ਸਾਰਿਆਂ ਨੂੰ, ਆਪਣੇ ਯਾਰਾਂ ਦੋਸਤਾਂ ਨੂੰ ਤੇ ਆਪਣੇ ਭੈਣ ਭਾਈਆਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆਹ ਆਪਣਾ ਮਸ਼ੀਨ ਲੱਗ ਗਈ ਆਪਣੇ ਵੱਢਣ ਤੇ ਸਟਾਰਟਿੰਗ ਕਰ ਲਈ ਮਸ਼ੀਨ, ਲੇਟ ਹੋ ਗਈ ਯਾਰ, ਉਧਰ ਤੁਰੇ ਫਿਰਦੇ ਰਹੇ। ਤੇ ਆਹ ਆਪਣਾ ਪੰਜ ਸੌ ਪੈਂਤੀ ਹੈ ਤੇ ਅੱਜ ਆਏ ਹੋਏ ਆ ਗਿਆਰਾਂ ਕੁ ਫੁੱਟੀ ਟਰਾਲੀ ਪਾ ਲਈ ਤੇ ਆਹ ਆਪਣੀ ਕਣਕ ਹੈ। ਦੇਖਦੇ ਤੇ ਆਹ ਮਸ਼ੀਨ ਚੱਲੀ ਜਾਂਦੀ ਆ ਆਪਣੇ ਕੀ ਮਾਹੌਲ ਆ ਫਿਰਦਾ, ਬਾਬਾ ਗੇੜੇ ਦਿੰਦਾ ਫਿਰਦਾ। ਪੂਰੇ ਹੱਥ ਲੈਵਲ ਦੀ ਗੱਲ ਹੋ ਰਹੀ ਹੈ, ਉਤਲੇ ਲੈਵਲ ਦੀ। ਤੇ ਉਹ ਬਾਈ ਹੋਰੀ ਤੇ ਆਪਣਾ ਯਾਰ ਦੋਲਾ ਫਿਰਦਾ, ਕਹਿੰਦੇ ਉੱਡਣਾ ਸੱਪ ਹੈ ਤੇ ਉਹ ਬਾਈ ਹੈ। ਬਾਬੇ ਉਹ ਆਪਣੇ ਕਣਕ ਪੈਣ ਲੱਗ ਗਈ। ਪਹਿਲੀ ਟੈਂਕੀ ਹੈ ਇਹ, ਥੋੜਾ ਕਿੱਲਾ ਕੁ ਬੰਨ੍ਹਦੇ ਆਪਣਾ। ਇਹਦਾ ਮੌਲਾ ਬਾਈ ਵਰਗਾ ਜਮਾ ਫਿੱਟ ਹੈ ਤੇ ਵਾਢਦੇ ਆ। ਦੇਖਣ ਜੋਗਰੀ ਜੇ ਹੋ ਜੂਗੀ, ਰੱਖ ਲਾਂ ਖਾਣ ਕੇ ਜੋਗਰੀ ਇੰਨੀ ਕੁ ਰੱਖਦੇ ਹੁੰਦੇ ਆ। ਦੂਜਾ ਮਾਹੌਲ ਦੇਖਦੇ ਆ। ਠੀਕ ਆ ਬਾਬੇ, ਬਾਈ ਨੇ ਕਰਦਾ ਸਟਾਰਟ, ਦੇਖਦੇ ਆ ਕਰਦੇ ਆ। ਉਹ ਲੱਗਦਾ ਮੇਰੇ ਵੀਰੋ ਮਸ਼ੀਨ 'ਚ ਆਪਣੀ 'ਚ ਆ ਗਿਆ ਹੱਡ। ਇੱਥੇ ਭੈਣ ਦੇ ਯਾਰ ਦੀ ਹੱਡਾ ਰੋੜੀ ਆ, ਉਹਦੇ ਕਰਕੇ ਤੇਲ ਲਾਇਆ ਆਪਣਾ ਪਛੱਤੀ ਤੀ ਆਪਣੇ ਨਾਲ ਉਹ ਖੜਾ ਯਾਰ, ਉਹਦੇ ਵਿੱਚੋਂ ਤਾਰਾਂ ਜਿਹੀਆਂ ਗਰਮ ਹੋ ਗਈਆਂ। ਆਹ ਆਪਣੀ ਟਰਾਲੀ ਭਰ ਗਈ ਤੇ ਆਪਾਂ ਚੱਲੇ ਆ ਬਾਈ ਲਾਟਸ ਲੈ ਕੇ। ਦੇਖਦੇ ਆ ਮਾਹੌਲ ਅੱਜ ਕੀ ਬਣਦਾ ਤੇ ਗੱਲ ਸਿਰਾ। ਤੇ ਆ ਕਣਕ ਆਪਣੀ ਵੱਢੀ ਗਈ, ਹੁਣ ਤੂੜੀ ਬਣਾ ਮੈਂ ਥੋੜੇ ਟਾਈਮ ਤੱਕ। ਤੇ ਉਹ ਆਪਣੇ ਜੋਬਰ ਰੋਟੀਆਂ ਖਾਈ ਜਾਂਦੇ ਆ ਸਾਰੇ ਪੂਰਾ ਪੂਰਾ। ਦੇਖਦੇ ਆ ਮਾਹੌਲ ਕੀ ਬਣਦਾ ਤੇ ਉਹ ਚੱਲੀ ਜਾਂਦਾ ਗੱਲਬਾਤ ਐਂਡ। ਆਪਣੀ ਕਣਕ ਤੇ ਸਰਵਿਸ ਟਾਇਰ ਪੈਂਚਰ ਹੋ ਗਿਆ ਸੀ, ਹੁਣ ਟਾਇਰ ਲਾਇਆ ਦੁਬਾਰੇ ਪਿਛਲਾ ਇੱਧਰਲਾ। ਉਹ ਦੇਖੋ ਹਰਾ ਜਿਹਾ, ਇੱਧਰਲਾ ਪੀਲਾ ਜਿਹਾ। ਐ ਤੂਸ ਕੱਢਤੀ ਹੱਡੀ, ਬੋਲੇ ਪਾਤੇ ਟਾਇਰ ਜਿਹਨੇ। ਬਾਈ ਸਮਾਨ ਧਰ ਲਿਆ ਬਾਈਆਂ ਨੇ ਅੰਦਰ। ਆ ਜੋ ਤੇ ਆਪਣੇ ਇੰਨਾ ਕਰਿਆ ਗਿਆ ਬਸ ਵੱਢੀ ਗਈ ਯਾਰ। ਐਤਕੀ ਹੈਗਾ ਆਪਣਾ ਹਾਂ ਇੱਧਰ ਥੋੜਾ ਜਿਹਾ ਠੀਕ ਆ ਝਾੜ ਵਧੀਆ, ਇੱਧਰ ਹੈਗਾ ਸੱਠ ਕੇ ਦੇ ਲਵੇ ਤਵੇ। ਲੋਕ ਤਾਂ ਯਾਰ ਹਜ਼ਾਰੋਂ ਕਹੀ ਜਾਂਦੇ ਸਾਡਾ ਆਇਆ ਉਹ, ਸਾਡਾ ਤਾਂ ਨਹੀਂ ਭਰਾਵਾ, ਸਾਡਾ ਤਾਂ ਸੱਠ ਕੀ ਨਿਕਲਿਆ। ਤਿਆਰ ਹੈਗੀ ਹੁਣ ਦੇਖਦੇ ਇੱਧਰ ਤੇ ਆਹ ਆਪਣੇ ਬਾਗ 'ਚ ਖੜੀ ਆ ਇੱਧਰ। ਤੇ ਆਹ ਸੰਗਤ ਤੁਰੀ ਫਿਰਦੀ ਆਪਣੀ, ਦੇ ਮਾਹੌਲ ਕੀ ਬਣਦਾ। ਓਏ ਮੇਰਾ ਤਾਇਆ ਦੇਖ, ਤਾਏ ਨੇ ਦੇਖ ਹੈਵੀ ਡਰਾਈਵਰ ਹੈ, ਦੇਖ ਟਰਾਲੀ ਥੋੜੀ ਜਿਹੀ ਡੂੰਘੀ ਪਾਈ ਆ, ਦੇਖ ਇੰਨੀ ਕੁ ਡੂੰਘੀ ਖਬੋਈ ਆ ਬਸ, ਸਿਰਫ ਮਾੜੀ ਜੀ, ਇਹ ਤੋਂ ਵੱਧ ਨਹੀਂ ਖਬੋਈ, ਬਸ ਬਸ ਇੰਨੀ ਕੁ ਖੁੱਬੀ ਆ ਬਾਈ ਯਾਰ ਇੰਨੇ ਕੁ ਟੋਏ ਚੋਂ। ਪਹਿਲਾਂ ਮੈਂ ਖਬੋਤੀ ਸੀ ਉੱਥੇ ਜੇ ਤਾਂ ਮੈਂ ਤਾਂ ਲਿਖ ਲਿਆ ਟੋਜਨ ਪਾ ਲਿਆ, ਕਹਿੰਦਾ ਦੁਬਾਰੇ ਟੋਜਨ ਪਾਵਾਂਗੇ। ਆ ਕਹਿੰਦਾ ਆ ਪਈ ਆ ਖਬੋਈ, ਉਹ ਪਰਲੇ ਪਾਸੇ ਕੱਢ ਮੋਟੂ। ਆ ਆ ਗਿਆ ਬਾਈ ਆਪਣੀ ਆਪਣੀ ਇਧਰਲੇ ਟਾਇਰ ਥੱਲੇ ਕੱਢ ਦੇ।
ਦੇਖੋ ਜੀ ਮਣੀ
ਆ ਮਨੀ ਜੀ ਆ।
ਆਂਡ ਕੱਢ ਰਿਹਾ ਹੈਗਾ। ਟਰਾਲੀ ਦੂਰੀ ਵਾਰ ਫਸਾਤੀ ਚੋਬਰ ਨੇ। ਆਹ ਦੇਖੋ ਡਰਾਈਵਰ ਸਾਹਿਬ, ਦੇਖਿਓ ਜੀ ਡਰਾਈਵਰ ਸਾਹਿਬ, ਇੱਧਰ ਡਰਾਈਵਰ ਸਾਹਿਬ ਦੇਖਿਓ ਜੀ,
ਕੌਣ ਆਈ ਨੇ ਬਤਾਈਆ ਮੈਂ ਤਾਂ ਬਤਾਈ।
ਇਹ ਆ।
ਆਹ ਡਰਾਈਵਰ ਸਾਹਿਬ, ਇੱਧਰ ਉਹ ਖੜਾ ਆਪਣਾ ਝੋਟਾ। ਆਹ ਡਰਾਈਵਰ ਸਾਹਿਬ ਬਾਏ ਕਰੋ ਜੀ ਇੱਧਰ, ਇੱਧਰ ਡਰਾਈਵਰੀ, ਡਰਾਈਵਰੀ। ਦੇਖੋ ਜੀ ਮਣੀ ਡਰਾਈਵਰ ਸਾਹਿਬ, ਇੱਧਰ ਆ ਖਵਾਉਣ ਵਾਲਾ ਡਰਾਈਵਰ ਜਿਹੜਾ ਟਰਾਲੀ ਖਿੱਚੀ ਹੋਈ ਆ। ਹੂੰ ਆਸਾ ਜੀ ਪੁਰਾਣਾ ਖੁੰਡ।
ਦੇਖਦੇ ਆ ਕੱਢਦਾ ਕਿ ਨਹੀਂ। ਡਰਾਈਵਰ ਸਾਹਿਬ ਚੱਕ ਜੀ, ਛੱਟ ਲਿਆ ਕਰੋ। ਮਣੀ ਮਣੀ ਦੇਖ ਇੱਧਰ, ਮਣੀ ਓਏ ਮਣੀ, ਡਰਾਈਵਰ ਸਾਹਿਬ ਕਿੱਧਰ ਨੇ?
ਓਏ ਇਹਨੇ ਕਰਿਆ ਕੰਮ ਮਨੀ ਨੇ ਇਹ। ਉਧਰ ਦੀ ਲਿਆਉਣਾ ਸੀ ਵੀ ਤਾਂ ਦੀ ਐ ਲਿਆਉਣ ਦਾ।
ਮਣੀ ਜੀ ਕੱਢ ਰਹੇ ਨੇ ਆਂਟ ਕਾਲੇ ਗਾਰੇ ਦੀ। ਮਗਰ ਜੀ ਮੜਾ ਆ ਬਾਬਾ ਜੀ।
ਮੇਰੇ ਵੀਰੋ ਉਹ ਚੱਲੀ ਜਾਂਦੀ ਮਸ਼ੀਨ ਦੀ, ਉਹ ਖਰਾਬ ਜਿਹੀ ਹੋ ਗਈ, ਚੈਨ ਜੀ ਟੁੱਟ ਗਈ ਸੀ ਯਾਰ। ਉਹ ਚਲਾਈ ਜਾਂਦੇ ਆ, ਛੱਤੀ ਤੀਹ ਚ ਪਾਉਣੇ ਆ। ਉਹ ਛਪੰਜਾ ਵੀ ਤੋਰ ਲਿਆ ਆਪਣਾ, ਆਪਣੇ ਨਾਲ ਉਹ ਖੜਾ ਲੀਲਾ ਜਾ, ਉਹਦੇ ਯਾਰ ਤਾਰਾਂ ਜਿਹੀਆਂ ਗਰਮ ਹੋ ਗਈਆਂ ਸੀ, ਉਹਦੇ ਕਰਕੇ ਉਹਨੂੰ ਬਾਹਰ ਹੀ ਖੜਾਤਾ। ਰਿਸਕ ਜਾ ਬਾਈ ਨੇ ਮਾਰਦਾ ਹਾਰਨ। ਤੇ ਆਹ ਖੜਾ ਇੱਕ ਛਪੰਜਾ ਵੀ ਆਪਣਾ, ਤੇ ਉਹ ਛਪੰਜਾ ਵੀ ਚੱਲੀ ਜਾਂਦਾ, ਉਹਦੇ ਮਗਰ ਬਿਆਲੀ ਫੁੱਟਾ ਟਰਾਲਾ ਆਪਣਾ। ਉਹ ਫਾਦਰ ਸਾਹਿਬ ਫਿਰਦੇ ਆਪਣੇ ਕਿਹੜੇ ਦਿੰਦੇ। ਤੇ ਆਹ ਤਾਏ ਹੋਰੀ ਆ, ਇੱਕ ਬਾਬਾ ਹੈ। ਤੇ ਦੇਖਦੇ ਆ ਫਿਰ ਕੀ ਬਣਦਾ ਮਾਹੌਲ, ਦੇਖਦੇ ਆ ਉਦੋਂ ਬਾਅਦ ਦਿਖਾਵਾਂ ਤੁਹਾਨੂੰ ਝੱਟ ਕੋਈ ਬਣਦਾ ਹੋਇਆ ਤਾਂ। ਉਹ ਆਪਣਾ ਸਮਾਪਤ ਹੁੰਦਾ ਹੈ ਅੱਜ ਦਾ ਕੰਮ, ਤੇ ਬਸ ਉਹ ਇੱਕ ਘਰ ਰਹਿ ਗਿਆ, ਉਹ ਵੀ ਆਪਣੇ ਬਾਬੇ ਕੀ ਵੱਜਦੇ ਹੂੰ। ਤਾਂ ਆਹ ਕਣਕ ਨਿਕਲੀ ਘੈਂਟ ਆ ਨਾ ਬਾਬਿਓ, ਮਸ਼ੀਨ ਦਾ ਚਾਰ ਨੰਬਰ ਦਾ ਇੱਕ ਹੈ ਤੇ ਹੋ ਜਾਂਦੀ ਆ। ਤੇ ਆਹ ਜੋ ਉੱਪਰ ਰਹਿ ਗਿਆ, ਉਹ ਦਿਖਾਏ ਹੈਲੋ ਹੈਲੋ ਕਰੀ ਜਾਂਦਾ, ਇਹਨੂੰ ਤੜਕੇ ਬਲੌਗ ਚ ਕੁੱਟਣਾ ਪਿਆ ਫੜ ਕੇ ਘੇਰਾ ਪਾ ਕੇ। ਆ ਹੁਣ ਇਹਦਾ ਹੈਵੀ ਡਰਾਈਵਰ ਆ ਕਹਿੰਦੇ ਮੇਰੇ ਵੀਰੋ, ਇਹ ਟਰਾਲੀ ਖੜੋ ਖਵਾਉਣ ਚ ਇੱਕ ਨੰਬਰ ਆ ਕਹਿੰਦੇ, ਗੱਭਰੂ ਚੋਟੀ ਦਾ ਡਰਾਈਵਰ ਆ ਕਹਿੰਦੇ। ਗੱਭਰੂ ਦੇਖਦੇ ਕੀ ਬਣਦਾ ਹੋਇਆ ਹਾਲਾਤ। ਐ ਕਾ ਠੀਕ ਆ, ਨਿਗਾ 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 ਨੀ ਟਪਾ ਗਿਆ ਬਾਈ। ਉਹ ਉੱਥੇ ਪਤਾ ਲੱਗੂ ਆਸ਼ੇ ਦੇ ਹਿੱਕ ਦੇ ਜ਼ੋਰ ਦਾ। ਬੱਟਾਂ ਕਹਿੰਦੇ ਗੱਭਰੂ ਟੇਡੀਆਂ ਕਰ ਕਰ ਟਪਾਉਂਦਾ ਹੈ। ਹੈਂ ਪਤਾ ਨਹੀਂ ਕੀ ਕਰੂ, ਸਿਕਸ ਪੈਕ ਪੈਂਦੇ ਆ ਗੱਭਰੂ ਦੇ, ਉਹਦੇ ਗੱਭਰੂ ਦੇ ਡੌਲਿਆਂ 'ਚ ਜ਼ੋਰ ਆ ਕਹਿੰਦਾ ਮੇਰੇ ਵੀਰੋ, ਇੱਕ ਦੇ ਤੂਫਾਨ ਨਾਲ ਹੀ ਨੱਕਾ ਮੋੜ ਦੇਣਾ, ਕਹੀ ਚੱਕੀ ਫਿਰਦਾ ਮੋਢੇ ਤੇ। ਤੇ ਆਹ ਦੇਖਦੇ ਆ ਕੀ ਬਣਦਾ ਗੱਭਰੂ ਦਾ। ਆਹ ਕਾੜੀ ਕਰ ਚੜਾ ਦੇ ਸਿੱਧੀ, ਚੜਾ ਦੇ ਚੜਾ ਦੇ ਚੜਾ ਦੇ, ਪਾ ਦੋ ਐਵੇਂ ਗੇਰ ਲਾ ਲਾ, ਟੱਕਰ ਦੇ ਨੇ, ਜ਼ੋਰ ਹੀ ਲਾਉਂਦਾ ਜ਼ੋਰ। ਚੱਕ ਵੀ ਚੱਲ ਚੱਲ ਚੱਲ, ਆਹ ਆਹ ਨਾ ਜੀ, ਆਹ ਆਹ ਆਏ ਹਾਏ ਆਏ ਹਾਏ, ਕਹਿੰਦੇ ਇੱਥੇ ਦਾ ਜ਼ੋਰ ਦਾ ਪਤਾ ਹੀ ਨਹੀਂ ਲੱਗਿਆ।
ਅੱਜ ਤਾਂ ਲਮਕੋ ਲਮਕਾਈ ਹੋਏ ਪਏ ਸੀ। ਚਲੋ ਬਾਬੇ, ਉਹ ਗਾਣੇ ਕਲਿੱਪ ਚ ਦੇਖਦੇ ਆ ਮਾਹੌਲ ਕੀ ਬਣਦਾ ਗਾਂ ਨੂੰ ਦੇਖਦੇ ਆ। ਚਲੋ ਠੀਕ ਆ ਬਾਬੇ। ਉਹ ਆ ਰਹਿ ਗਏ ਆਪਣੇ ਕੋਲ ਦੋ ਕੁ ਗੇੜੇ ਤੇ ਫਿਰ ਆਪਣਾ ਕਰਦੇ ਚੈਨਲ ਆਪਣੇ ਉਹਨੂੰ ਵਲੌਗ ਨੂੰ ਇੱਥੇ ਹੀ ਖਤਮ। ਤੇ ਆਹ ਦੇਖ ਲਓ, ਬਸ ਦੋ ਕੁ ਗੇੜੇ ਰਹਿ ਗਏ, ਬਸ ਭਰ ਕੇ ਚੱਲਦੇ ਆ ਘਰਾਂ ਨੂੰ। ਹਨੇਰਾ ਹੋ ਗਿਆ ਅੱਜ ਯਾਰ, ਪਹਿਲਾਂ ਮਸ਼ੀਨ ਖੜ ਗਈ ਥੋੜਾ, ਉਹਨੇ ਟਾਈਮ ਲਵਾਤਾ। ਉਦੋਂ ਬਾਅਦ ਆਪਣੇ ਵਾਲਾ ਝੋਟੇ ਦਾ ਟਾਇਰ ਪੈਂਚਰ ਹੋ ਗਿਆ, ਉਹ ਸੱਜਰ ਵਾਲੇ ਖੋਲ੍ਹਣਾ ਪਿਆ, ਟਾਇਰ ਖੋਲ੍ਹਣ ਵਾਲਾ ਪਿਆ। ਦੇਖਦੇ ਹਾਂ ਕੀ ਬਣਦਾ। ਅੱਜ ਤਾਂ ਯਾਰ ਬਹੁਤ ਦੁਖੀ ਹੋਏ ਆ। ਤੇ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ।